ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਵਿੱਚ ਜੇਕਰ ਤੁਹਾਡਾ ਪੈਸਾ ਸੇਫ ਨਹੀਂ ਹੈਗਾ ਤਾਂ ਫੇਰ ਤੁਸੀਂ ਕੀ ਕਰੋਗੇ? ਅਕਾਊਂਟ ਖਾਲੀ ਕਰਨੇ ਪੈਣੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਯਾਨੀ ਡਾਕਾ ਪੈ ਗਿਆ। ਪੈਸਾ ਤੁਹਾਡਾ ਜੇਕਰ ਬੈਂਕਾਂ ਦੇ ਵਿੱਚ ਜਿੰਨਾ ਵੀ ਪੈਸਾ ਹੈ, ਕਦੋਂ ਵੀ ਉਡਾਇਆ ਜਾ ਸਕਦਾ। ਤਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚੋਂ ਪੈਸਾ ਬੈਂਕਾਂ ਦੇ ਵਿੱਚੋਂ ਸਾਰੇ ਹੀ ਬੈਂਕਾਂ ਨੂੰ, ਪੰਜਾਬ ਦਿਆਂ ਨੂੰ ਕੌਣ ਹੈਕ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਜਮ੍ਹਾਂ ਕੀਤਾ ਹੋਇਆ, ਚਾਹੇ ਉਹ ਕਿਸੇ ਵੀ ਬੈਂਕ ਦੇ ਵਿੱਚ ਹੈ, ਜੇਕਰ ਤੁਹਾਡਾ ਪੈਸਾ ਸੇਫ ਨਹੀਂ ਤਾਂ ਤੁਹਾਡਾ ਕੁਝ ਵੀ ਸੇਫ ਨਹੀਂ ਹੈਗਾ। ਤਾਂ ਹੁਣ ਮੈਂ ਤੁਹਾਨੂੰ ਇਹਦੇ ਨਾਲ ਜੁੜਿਆ ਇੱਕ ਵੀਡੀਓ ਦਿਖਾਊਂਗਾ, ਜਿਹੜਾ ਕਿ ਪੰਜਾਬ ਦੇ ਬੈਂਕਾਂ ਦੇ ਵਿੱਚ ਪੈਸਾ ਤੁਹਾਡਾ ਯਾਨੀ ਖਾਤੇ ਸਾਫ਼ ਕੀਤੇ ਜਾ ਰਹੇ ਨੇ, ਪੈਸਾ ਉਡਾਇਆ ਜਾ ਰਿਹਾ ਹੈ ਖਾਤਿਆਂ ਦੇ ਵਿੱਚੋਂ। ਤਾਂ ਹੁਣ ਕਰਨਾ ਕੀ ਹੈ ਕਿ ਆਪਣੇ ਆਪਣੇ ਅਕਾਊਂਟ ਜਿਹੜੇ ਕਿ ਖਾਲੀ ਕਰਨੇ ਆ। ਇਹਦਾ ਸਾਰਾ ਮਾਮਲਾ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਇੱਕ ਵੀਡੀਓ ਦੇ ਜ਼ਰੀਏ ਤੁਹਾਡੇ ਸਾਹਮਣੇ ਪੂਰੀ ਖਬਰ ਸੁਣਾਉਣ ਜਾ ਰਿਹਾ, ਜਿਹਦੇ ਵਿੱਚ Punjab ਦੇ ਵਿੱਚ ਵੱਡੇ ਡਾਕੇ ਪੈ ਗਏ ਨੇ। Punjab ਦਾ ਇੱਕ ਇੱਕ ਅਕਾਊਂਟ ਖਾਲੀ ਕੀਤਾ ਜਾ ਰਿਹਾ, Punjab ਦੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਤਾਂ ਇਹਦਾ ਇੱਕ ਨਮੂਨਾ ਮੈਂ ਤੁਹਾਨੂੰ ਦਿਖਾਊਂਗਾ ਤਾਂ ਕਿ ਤੁਹਾਨੂੰ ਪਤਾ ਲੱਗੇ। ਔਰ Punjab ਦੇ ਜਿੰਨੇ ਵੀ ਤੁਸੀਂ ਵਾਸੀ ਮੈਨੂੰ ਦੇਖ ਰਹੇ ਹੋ, ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰ Punjab ਦੇ ਲੋਕਾਂ ਤੱਕ ਪਹੁੰਚੇ, ਕਿਉਂਕਿ ਵੀਡੀਓ ਬੜੀ ਅਹਿਮ ਹੈ। Punjab ਦਾ ਪੈਸਾ, Punjab ਦੇ ਲੋਕਾਂ ਦਾ ਪੈਸਾ ਅਕਾਊਂਟਾਂ ਦੇ ਵਿੱਚੋਂ ਖਾਲੀ ਕੀਤੇ ਜਾ ਰਹੇ ਅਕਾਊਂਟ। ਤਾਂ ਇਸ ਤੋਂ ਪਹਿਲਾਂ ਕਿ ਤੁਹਾਡਾ ਕੋਈ ਅਕਾਊਂਟ ਖਾਲੀ ਹੋ ਜਾਵੇ, ਤਾਂ ਤੁਹਾਨੂੰ ਆਪਣਾ ਜਿਹੜਾ ਪੈਸਾ ਹੈ ਉਹਨੂੰ ਆਪਣੀ ਸੇਫਟੀ ਦੇ ਵਿੱਚ ਲੈਣਾ ਚਾਹੀਦਾ। ਤਾਂ ਪਹਿਲਾਂ ਹੁਣ ਮੈਂ ਤੁਹਾਨੂੰ ਇਹਦੇ ਨਾਲ ਜੁੜੀ ਇੱਕ ਵੀਡੀਓ ਦਿਖਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਚਰਚਾ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ Punjab ਦੇ ਲੋਕਾਂ ਪ੍ਰਤੀ, Punjab ਦੇ ਪ੍ਰਤੀ, ਕਿਉਂਕਿ ਜ਼ਰੂਰੀ ਹੈ। ਸੁਣੋ।
ਕਿ ਦਰੀਆਂ ਵਿਛਾ ਕੇ ਬੈਂਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਬੈਂਕਾਂ ਤਾਂ ਇੱਕ ਅੜੀ ਨੇ ਜੀ, ਕਿਸਾਨਾਂ ਨੂੰ ਬਹੁਤ ਸਾਥ ਦਿੰਦੀਆਂ ਨੇ।
ਅੱਜ ਕੱਲ ਬੈਂਕ ਅੜੀ ਨਹੀਂ ਰਹੀ ਜੀ, ਇਹ ਚੋਰ ਹੋ ਗਈ ਆ। 8 ਤਰੀਕ ਨੂੰ ਇਸ ਬੈਂਕ ਦੇ ਮੈਨੇਜਰ ਨੇ ਸਾਡੀ ਲਿਮਟ ਦੇ ਵਿੱਚੋਂ ਪੈਸੇ ਕਢਵਾ ਕੇ ਆਪਣੀ ਮਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ।
ਮੈਂ 5 ਲੱਖ ਦਾ ਚੈੱਕ ਇਹਨਾਂ ਨੂੰ ਲਿਆ ਕੇ ਦਿੱਤਾ। ਮੈਂ ਕਿਹਾ ਜੀ ਮੇਰੇ ਖਾਤੇ 'ਚ ਟ੍ਰਾਂਸਫਰ ਕਰ ਦਿਓ। ਮੈਨੂੰ ਹੁਣ ਅਨਪੜ੍ਹ ਨੂੰ ਕੀ ਪਤਾ ਜੀ, ਆਪਣੀ ਮਾਂ ਦੇ ਨਾਂ ਦੇ ਖਾਤੇ 'ਚ ਟ੍ਰਾਂਸਫਰ ਕਰ ਗਏ।
ਤੇ ਸਾਨੂੰ ਇਹ ਨਜਾਇਜ਼ ਤੰਗ ਕਰ ਰਹੇ ਨੇ ਵੀ ਤੁਸੀਂ ਬੈਂਕ ਦਾ ਵਿਆਜ ਭਰੋ, ਜਦ ਕਿ ਅਸੀਂ ਉਹ ਪੈਸਾ ਵਰਤਿਆ ਹੀ ਹੈ ਨਹੀਂ, ਉਹ ਕਹਿੰਦੇ ਨੇ ਵਿਆਜ ਭਰੋ।
ਮੈਂ ਆਪਣੇ ਬੇਟੇ ਕਰਕੇ ਕਰਾਈ ਤੀ ਜੀ ਲਿਮਟ, ਮੈਂ ਵੀ ਚੱਲ ਜੇ ਕੱਲ ਨੂੰ ਬਾਹਰ ਬੂਰ ਦਾ ਚੱਕਰ ਪੈ ਗਿਆ ਵੀ ਚੱਕ ਕੇ ਵਰਤ ਲੂੰਗਾ। ਮੈਨੂੰ ਕੀ ਪਤਾ ਤਾਂ ਵੀ ਉਹ ਉਨੇ ਦੇ ਉਨੇ ਪੈਸੇ ਪਏ ਤੇ ਵੀ ਚੱਕ ਕੇ ਆਹੀ ਵਰਤ ਜੂਗਾ। ਫੇਰਾਂ ਤਾਂ ਮੈਂ ਡਰਦੇ ਨੇ ਭਰਤਾ 62,000 ਰੁਪਈਆ।
ਤੁਸੀਂ ਪੈਸਾ ਵਰਤਿਆ ਨਹੀਂ, ਪੈਸਾ ਜਿਹੜਾ ਇੱਥੋਂ ਦਾ ਕਲਰਕ ਸੀਗਾ ਉਹ ਆਪਣਾ ਕਰ ਗਿਆ ਇੱਧਰ ਉੱਧਰ, ਤੇ ਵਿਆਜ ਭਰਨ ਲਈ ਤੁਹਾਨੂੰ ਕਿਹਾ ਜਾ ਰਿਹਾ।
ਵਿਆਜ ਭਰਨ ਦੇ ਲਈ ਸਾਨੂੰ 6 ਮਹੀਨੇ ਤੋਂ ਤਾਂ ਨਜਾਇਜ਼ ਹੀ ਤੰਗ ਕੀਤਾ ਜਾ ਰਿਹਾ ਜੀ। ਤੇ ਹੁਣ ਅਧਿਕਾਰੀ 4 ਮਹੀਨੇ ਤੋਂ ਬਾਅਦ ਕਹਿ ਰਹੇ ਨੇ ਵੀ ਸਾਡੀ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ ਕੋਈ ਮੈਨੇਜਰ ਹੀ ਹੈ ਨਹੀਂ।
ਸਾਡੇ ਏਦਾਂ ਦੀ ਵੀ ਬੈਂਕ 'ਚ ਪੈਸੇ ਪਏ ਨੇ, ਜਾਵਾਂਗੇ ਆਪਾਂ ਅੱਜ ਕਢਵਾ ਲਈਏ, 4 ਦਿਨਾਂ ਨੂੰ ਕਢਵਾ ਲਈਏ ਜੀ। ਸਾਨੂੰ ਜਦੋਂ ਲੋੜ ਪਈ, ਅਸੀਂ ਕਢਵਾਉਣ ਆਏ ਤਾਂ ਅਸੀਂ ਦੇਖਿਆ ਖਾਤਾ ਖਾਲੀ ਸੀ।
ਪੰਜਾਬ ਦੇ ਵਿੱਚ ਤੁਹਾਡੇ ਖਾਤੇ ਖਾਲੀ ਕੀਤੇ ਜਾ ਰਹੇ ਨੇ। ਕਿਉਂ ਕੀਤੇ ਜਾ ਰਹੇ ਨੇ? ਕਿਉਂਕਿ ਜਦੋਂ ਕਹਿੰਦੇ ਹੁੰਦੇ ਆ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਤਾਂ ਫਿਰ ਬਚੂਗਾ ਕਿਵੇਂ? ਪੰਜਾਬ ਦੇ ਬੈਂਕਾਂ ਦੇ ਵਿੱਚ ਇੱਕ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਹਦੇ ਵਿੱਚ ਬੈਂਕ ਮੈਨੇਜਰ ਨੇ ਜਿਹੜੇ ਉਹਨਾਂ ਦਾ ਪੈਸਾ ਖਾ ਗਏ ਨੇ, ਆਪਦੀ ਮਾਤਾ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ। ਬਹੁਤ ਵੱਡੀ ਘਟਨਾ ਪੰਜਾਬ ਦੇ ਵਿੱਚ, ਇੱਕ ਬੈਂਕ ਦੇ ਮੈਨੇਜਰ ਨੇ ਆਪਣੀ ਮਾਤਾ ਦੇ ਖਾਤੇ ਦੇ ਵਿੱਚ ਕਿਸੇ ਦੇ ਪੈਸੇ ਟ੍ਰਾਂਸਫਰ ਕਰ ਦਿੱਤੇ ਨੇ। ਤਾਂ ਪੰਜਾਬ ਦੀ ਸਰਕਾਰ ਇਹਨਾਂ ਮੁੱਦਿਆਂ ਦੇ ਲਈ ਬਣੀ ਸੀ ਕਿ ਜਿਹੜੀ ਲੁੱਟ ਹੈ ਉਹ ਸਰਕਾਰ ਕਿਵੇਂ ਕਰਦੀ ਹੈ, ਕਿਹੜੇ ਰੂਪ ਦੇ ਵਿੱਚ ਕਰਦੀ ਹੈ। ਅਕਸਰ ਮੈਂ ਉਸ ਵੀਡੀਓ ਦੇ ਵਿੱਚ ਤੁਹਾਨੂੰ ਕਹਿ ਕੇ ਹਟਿਆ, ਜਿਹੜੀ ਮੈਂ ਵੀਡੀਓ ਪਹਿਲਾਂ ਪਾਈ ਹੈ, ਕਿ ਭਾਈ ਪੰਜਾਬ ਦੀ ਸਰਕਾਰ 2 ਸਾਲ ਹੋਰ ਹੈ, 2 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਲੁੱਟ ਮਚਾਉਣੀ ਆ ਉਹ ਕਿਸੇ ਵੀ ਰੂਪ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਬੈਂਕ ਮੈਨੇਜਰ ਨੇ ਆਪਣੀ ਮਾਤਾ ਦੇ ਖਾਤੇ ਦੇ ਵਿੱਚ, ਯਾਨੀ ਆਪਦੀ ਮਾਂ ਦੇ ਖਾਤੇ ਦੇ ਵਿੱਚ ਕਈ ਲੱਖ ਰੁਪਈਆ ਯਾਨੀ ਉਹਨਾਂ ਦਾ ਟ੍ਰਾਂਸਫਰ ਕਰ ਦਿੱਤਾ ਹੈ। ਤਾਂ ਉਹ ਕਹਿੰਦੇ ਅੱਗੋਂ ਵਿਆਜ ਵੀ ਸਾਡੇ ਤੋਂ ਮੰਗ ਰਹੇ ਨੇ। ਤਾਂ ਹੁਣ ਜਦੋਂ ਅਸੀਂ ਖਾਤਾ ਚੈੱਕ ਕਰਵਾਇਆ ਤਾਂ ਖਾਤਾ ਖਾਲੀ ਹੈ, ਕਿਉਂਕਿ ਖਾਤਾ ਆਨਲਾਈਨ ਵੀ ਚੈੱਕ ਹੋ ਜਾਂਦਾ। ਤਾਂ ਪੰਜਾਬ ਦੇ ਬੈਂਕਾਂ ਦੇ ਉੱਤੇ ਵੱਡੇ ਸਵਾਲ ਉੱਠੇ ਨੇ ਤੇ ਲੋਕਾਂ ਨੇ ਧਰਨੇ ਗੱਡ ਦਿੱਤੇ ਨੇ। ਧਰਨਾ ਲਾਉਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਜਨਤਾ ਵੀ ਜਾਣ ਚੁੱਕੀ ਹੈ ਪੰਜਾਬ ਦੀ ਸਰਕਾਰ ਬਿਲਕੁਲ ਨਖਿੱਧੀ ਤੇ ਖਤਮ ਹੋ ਚੁੱਕੀ ਹੈ। ਪੰਜਾਬ ਦੇ ਲੋਕਾਂ ਪ੍ਰਤੀ ਕੀ ਰਵੱਈਆ ਸਰਕਾਰ ਦਾ, ਇਹ ਵੀ ਤੁਸੀਂ ਦੇਖ ਰਹੇ ਹੋ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਰਕਾਰ ਮਲੀਆਮੇਟ ਹੋਣ ਜਾ ਰਹੀ ਹੈ ਪੰਜਾਬ ਦੀ, ਇਹ ਤੁਸੀਂ ਵੀ ਜਾਣਦੇ ਹੋ। ਪਰ ਜੇਕਰ ਤੁਹਾਡਾ ਪੈਸਾ ਸੇਵ ਨਹੀਂ ਹੈਗਾ ਤੇ ਮਾਨ ਸਰਕਾਰ ਇਹ ਤੇ ਐਕਸ਼ਨ ਲਊਗੀ, ਕਿਉਂਕਿ ਸਰਕਾਰ ਦਾ ਵਿੱਚ ਹੱਥ ਹੁੰਦਾ ਹੈ। ਤਾਂ ਹੁਣ ਪੰਜਾਬ ਦੇ ਜਿਹੜੇ ਮੁੱਦੇ ਨੇ, ਕੀ ਸਰਕਾਰ ਉਹਨਾਂ ਤੇ ਕੰਮ ਕਰਦੀ ਹੈ? ਨਹੀਂ ਕਰਦੀ, ਕਿਉਂਕਿ ਪੰਜਾਬ ਦੇ ਲੋਕਾਂ ਦਾ ਪੈਸਾ ਖਾਣ ਤੇ ਲੱਗੀ ਹੋਈ ਹੈ। ਜੇ ਹੁਣ ਕੋਟਾ ਖਾਲੀ ਹੋ ਗਿਆ ਪੰਜਾਬ ਦਾ, ਪੰਜਾਬ ਦੀ ਸਰਕਾਰ ਦੇ ਕੋਲੇ, ਤਾਂ ਹੁਣ ਪੰਜਾਬ ਦੇ ਲੋਕਾਂ ਦਾ ਪੈਸਾ ਖਾਣ ਤੇ ਲੱਗੀ ਹੈ, ਜਿਹੜੇ ਕਿ ਬੈਂਕ ਮੈਨੇਜਰਾਂ ਦੇ ਰੂਪ ਦੇ ਵਿੱਚ ਲੋਕਾਂ ਦਾ ਜਿਹੜਾ ਪੈਸਾ ਹੈ, ਉਹ ਸਾਰਾ ਹਜਮ ਕੀਤਾ ਜਾ ਰਿਹਾ। ਤਾਂ ਪੰਜਾਬ ਦੀ ਜਨਤਾ ਨੂੰ ਵੱਡੇ ਪੱਧਰ ਤੇ ਇਹਦਾ ਵਿਰੋਧ ਵੀ ਕਰਨਾ ਚਾਹੀਦਾ ਤੇ ਉੱਥੇ ਵੀ ਧਰਨਾ ਲੱਗਿਆ ਵਾ ਜਿਹੜੇ ਬੈਂਕ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਹੁਣ ਭਗਵੰਤ ਮਾਨ ਨੂੰ ਇਹ ਦੀਂਹਦਾ ਨਹੀਂ ਕਿ ਸਾਡੇ ਕਰਮਚਾਰੀ ਆ ਜਿਹੜੇ ਉਹ ਤਾਂ ਸਰਕਾਰੀ ਨੇ, ਤੇ ਫੇਰ ਭਾਈ ਉਹ ਤੁਹਾਡੇ ਮੈਂਬਰ ਹੋਣ ਦੇ ਨਾਤੇ ਸਰਕਾਰ ਨਹੀਂ ਖਾਂਦੀ ਪੈਸਾ, ਆਪਦੀ ਮਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ ਹੈ, ਕਿਹੜੇ ਕਾਨੂੰਨ ਦੇ ਤਹਿਤ ਕੀਤਾ ਹੈ? ਕਿਉਂਕਿ ਜਨਤਾ ਭਰੋਸਾ ਕਰਦੀ ਹੈ ਬੈਂਕਾਂ ਤੇ, ਤੇ ਬੈਂਕ ਜਦੋਂ ਫਿਰ ਪੈਸਾ ਖਾਣ ਲੱਗ ਜਾਂਦੇ ਨੇ, ਕਿਸੇ ਦਾ ਲੁੱਟਣ ਲੱਗ ਜਾਂਦੇ ਨੇ, ਫਿਰ ਜਨਤਾ ਦਾ ਜਿਹੜਾ ਵਿਸ਼ਵਾਸ ਹੈ ਉਹ ਕਿਤੇ ਕਰਨਗੇ? ਸਵਾਲ ਬਹੁਤ ਵੱਡੇ ਨੇ। ਪੰਜਾਬ ਦੀ ਸਰਕਾਰ ਘੇਰੇ ਦੇ ਵਿੱਚ ਆ ਗਈ ਹੈ। ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸੀਐਮ ਮਾਨ ਨੂੰ ਬਹੁਤ ਵੱਡਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਇਹਨਾਂ ਦੇ ਜਿਹੜੇ ਕਰਮਚਾਰੀ ਨੇ ਇਹਨਾਂ ਦੇ ਦੁਆਰਾ ਲੋਕਾਂ ਦਾ ਪੈਸਾ ਖਾਧਾ ਜਾ ਰਿਹਾ, ਆਪਣੇ ਲੋਕਾਂ ਦੇ ਖਾਤਿਆਂ ਦੇ ਵਿੱਚ ਕੀਤਾ ਜਾ ਰਿਹਾ। ਬਹੁਤ ਵੱਡੀ ਇੱਕ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਉਹ ਬੈਂਕ ਦੇ ਮੈਨੇਜਰ ਨੇ। ਤਾਂ ਜਿੰਨੇ ਵੀ ਤੁਸੀਂ ਪੰਜਾਬ ਵਾਸੀ ਮੇਰੀ ਵੀਡੀਓ ਸੁਣ ਰਹੇ ਹੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦੇ ਵੀ ਪੈਸੇ ਨਾ ਉੱਡਣ। ਆਪਣੇ ਅਕਾਊਂਟ ਨੂੰ ਵੀ ਸੇਫ ਰੱਖਣ ਦੀ ਕੋਸ਼ਿਸ਼ ਕਰਨਾ ਤਾਂ ਕਿ ਤੁਹਾਡੇ ਨਾਲ ਜਿਹੜੀ ਘਟਨਾ ਨਾ ਵਾਪਰ ਜਾਵੇ। ਔਰ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।